ਪਵਿੱਤਰ ਅਧਿਆਤਮਿਕ ਛਤਰ ਛਾਇਆ ਹੇਠ ਬੈਠ ਕੇ ਆਪ ਸਰਬ ਸੰਗਤਾਂ ਸਤਿਗੁਰੂ ਪਾਤਸ਼ਾਹ ਜੀਆਂ ਦੀ ਮਿਹਰ ਕਿਰਪਾ ਤੇ ਉਹਨਾਂ ਦੀ ਸ਼ਬੱਲੀ ਨਿਗਾਹ ਦੇ ਨਾਲ ਉਹਨਾਂ ਦੇ ਬਖਸ਼ੇ ਹੋਏ ਸਥਾਨਾਂ ਦੀ ਧੂੜੀ ਵੀ ਸਪਰਸ਼ ਕਰਨ ਆਉਂਦੇ ਹੋ ਤੇ ਆਪ ਦੀ ਆਤਮਿਕ ਖੁਰਾਕ ਵੀ ਪ੍ਰਾਪਤ ਕਰਨ ਵਾਸਤੇ ਆਉਂਦੇ ਹੋ। ਇਹ ਸਤਿਗੁਰਾਂ ਦੀ ਮਿਹਰ ਹੈ। ਉਹਨੇ ਭਾਗਾਂ ਦੇ ਵਿੱਚ ਲਿਖਿਆ ਹੈ ਤੇ ਇਹ ਕੁਛ ਮਿਲਦਾ ਹੈ। ਜਿਨ੍ਹਾਂ ਦੇ ਭਾਗਾਂ ਵਿੱਚ ਨਹੀਂ ਹੈ ਉਹ ਕਦੇ ਨਹੀਂ ਆ ਸਕਦੇ ਹਨ। ਬਾਣੀ 'ਚ ਤਾਂ ਐਸਾ ਹੀ ਹੈ। ਅੰਮ੍ਰਿਤ ਵੇਲੇ ਅਸੀਂ ਪਵਿੱਤਰ ਸ੍ਰੀ ਆਸਾ ਜੀਆਂ ਦੀ ਵਾਰ 'ਚ ਵੀ ਜਦੋਂ ਚੌਦ੍ਹਵਾਂ ਛੱਕਾ ਪੜ੍ਹਦੇ ਹਾਂ ਤੇ ਉਹਦੀ ਪ੍ਰਾਰੰਭਤਾ ਇੱਥੋਂ ਹੀ ਹੋ ਜਾਂਦੀ ਹੈ ਕਿ ਜਿਨ ਮਸਤਕ ਧੁਰ ਹਰ ਲਿਖਿਆ ਤੇਰ੍ਹਵੇਂ 'ਚ, ਤੋ ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਇਹਦਾ ਮਤਲਬ ਕਮ ਸੇ ਕਮ ਰਾਜੇ ਜੇ ਤੁਸੀਂ ਸਾਡੇ 'ਚ ਨਹੀਂ ਸਮਰੱਥਾ ਕਿਸੇ 'ਚ ਵੀ ਕਿ ਅਸੀਂ ਆਪ ਦੇ ਲੇਖ ਦੇਖ ਲਈਏ, ਪਰ ਫਿਰ ਵੀ ਗੁਰੂ ਦੇ ਸ਼ਬਦ ਤੁਹਾਡੇ ਮਸਤਕ ਦੇ ਲੇਖ ਆਪਣੇ ਅੱਖਰਾਂ ਨਾਲ ਤੁਹਾਨੂੰ ਪ੍ਰਗਟ ਕਰਦੇ ਨੇ। ਕੀ ਹੈ? ਤੁਹਾਡੇ ਕਿਸੇ ਵਿੱਚ ਤਾਂ ਨਹੀਂ ਹੈ ਨਾ ਇਹ ਤਾਕਤ ਕਿ ਮੈਨੂੰ ਪਤਾ ਮੇਰੇ ਮੱਥੇ ਤੇ ਕੀ ਲਿਖਿਆ ਹੈ, ਨਹੀਂ ਪਤਾ। ਪਰ ਗੁਰੂ ਦਾ ਸ਼ਬਦ ਕਹਿ ਰਿਹਾ ਹੈ ਕਿ ਤੇਰੇ ਮੱਥੇ ਤੇ ਇਹ ਲੇਖ ਲਿਖਿਆ ਹੈ, ਅਮਿੱਟ ਲੇਖ ਹੈ, ਅਸੀਂ ਇਹ ਲੀਕ ਪਾਈ ਹੈ, ਉਸ ਲੀਕ ਦੇ ਅਨੁਸਾਰ ਹੀ ਤੂੰ ਇਹ ਪੈਂਡਾ ਤੈਅ ਕਰ ਰਿਹਾ ਹੈ, ਨਹੀਂ ਤੇ ਨਹੀਂ ਹੋ ਸਕਦਾ ਹੈ। ਬਾਣੀ ਇਸੇ ਤਰ੍ਹਾਂ ਸਮਝਾ ਰਹੀ ਹੈ। ਤੋ ਜਿਨ ਮਸਤਕ ਧੁਰ ਹਰ ਲਿਖਿਆ ਹੈ ਤਿਨਾ ਸਤਿਗੁਰ ਮਿਲਿਆ ਆਰਾਮ ਰਾਜੇ। ਕੀ ਮਿਲਿਆ ਹੈ? ਅੱਛਾ ਲੇਖ ਹੈ ਕਿ ਗੁਰੂ ਦਾ ਮਿਲਾਪ ਹੋ ਰਿਹਾ ਹੈ, ਹੋਰ ਕੀ ਚਾਹੀਦਾ ਹੈ? ਇਹਨੂੰ ਸਮਝੋ। ਹੇ waheguru, ਪਤਾ ਨਹੀਂ, ਮੈਨੂੰ ਨਹੀਂ ਪਤਾ ਕਿਸ ਕਰਮ ਦੇ ਵਿੱਚ ਇਹ ਮੇਰੇ ਚੰਗੇ ਲੇਖ ਤੂੰ ਲਿਖ ਦਿੱਤੇ ਨੇ ਤੇ ਅੱਜ ਮੈਨੂੰ ਤੇਰੀ ਪ੍ਰਾਪਤੀ ਤੇ ਤੇਰੇ ਬਚਨਾਂ ਦਾ ਸਮਾਂ ਮਿਲ ਰਿਹਾ ਹੈ। ਮੈਨੂੰ ਨਹੀਂ ਇਸ ਗੱਲ ਦਾ ਪਤਾ, ਪਰ ਮੇਰੀ ਗਰੀਬ ਦੀ ਅਰਦਾਸ ਇਹ ਹੈ ਤੇ ਇਹ ਕਰਿਆ ਕਰੋ, ਪਾਤਸ਼ਾਹ ਪਿਛਲੇ ਲੇਖਾਂ ਕਰਕੇ ਤੇ ਮੈਂ ਤੇਰੇ ਚਰਨਾਂ 'ਚ ਬੈਠਾ ਹਾਂ, ਮਿਹਰ ਕਰਿਓ, ਮੈਨੂੰ ਕੁਛ ਨਹੀਂ ਪਤਾ, ਤੇ ਅੱਜ ਵੀ ਮੱਥਾ ਰਗੜਾ ਲਓ ਤੇ ਮੇਰੇ ਫੇਰ ਲਕੀਰਾਂ ਪੈ ਜਾਣ ਤੇ ਅਗਲੇ ਜਨਮ 'ਚ ਫਿਰ ਤੇਰੇ ਚਰਨਾਂ 'ਚ ਹੀ ਬੈਠਾ।
ਇਹ ਰਾਜੇ ਸਾਡੀਆਂ ਨੇ। ਸ਼ਰਧਾ ਰੱਖ ਕੇ ਆਓ। ਮੈਂ ਤਾਂ ਬੇਨਤੀ ਹੈ ਰਾਜੇ ਕਿ ਸੁਣ ਕੇ ਤੇ ਇੱਥੇ ਥੱਲੇ ਜਾਂਦੇ ਇਹਨੂੰ ਵਸਤੂ ਨੂੰ ਡੋਲ ਨਾ ਦਿਆ ਕਰੋ। ਜੋ ਕੁਛ ਵੀ ਆਪ ਜੀਆਂ ਦੇ ਸਨਮੁਖ ਰੱਖੀਦਾ ਹੈ, ਅਰਦਾਸ ਕਰਕੇ ਇਹੀ ਰੱਖੀਦਾ ਹੈ ਕਿ ਕਿਤੇ ਮੇਰਾ ਕੋਈ ਵਿੱਚ ਗੰਦਗੀ ਦਾ ਬੋਲ ਨਾ ਰਲ ਜਾਵੇ। ਹੇ ਪਾਤਸ਼ਾਹ, ਸਪਸ਼ਟ ਸਾਫ਼ ਤੇ ਤੇਰੀ ਸ਼ਬਦਾਵਲੀ ਹੋਵੇ ਤੇ ਤੁਸੀਂ ਹੀ ਮਹਾਰਾਜ ਜੀ ਰਖਾਇਓ, ਉਹੀ ਸ਼ਬਦ ਜਿਹੜੇ ਨੇ ਉਹ ਗੁਰਸਿੱਖਾਂ ਦੇ ਹਿਰਦਿਆਂ 'ਚ ਪ੍ਰਵੇਸ਼ ਹੋਣੇ ਚਾਹੀਦੇ ਨੇ, ਜਿਹਦੇ ਵਿੱਚ ਸਾਡੀ ਅਪਣਤ ਨਾ ਹੋਵੇ। ਮੈਂ ਇਸ ਗੱਲ ਦੇ ਨਾਲ ਕਿ ਜਿਨ ਮਸਤਕ ਧੁਰ ਹਰ ਲਿਖਿਆ ਹੈ, ਵਿੱਚ ਕੁਛ ਤਾਂ ਨਹੀਂ ਰਹਿ ਗਿਆ, ਸਾਰੇ ਬਾਣੀ ਸਮਝਦੇ ਹੋ। ਧੁਰ ਲਿਖ ਦਿੱਤਾ ਹੈ ਤੇ ਫਿਰ ਤੇ ਧੁਰ ਤੋਂ ਹੀ ਆਇਆ ਨਾ। ਦੇਖ, ਮੈਂ ਨਹੀਂ ਤੁਹਾਡਾ ਕਿਸੇ ਦਾ ਬਣਾਇਆ, ਦੂਜੇ ਤੀਜੇ ਨੇ ਨਹੀਂ ਬਣਾਇਆ, ਕਿਸ ਨੇ? ਧੁਰ ਦੇ ਮਾਲਕ ਨੇ।